ਸਿੱਧੂ ਨਾਲ ਵੀਰੇ ਯਾਰ ਮੁਲਾਕਾਤ ਮੇਰਾ ਭਰਾ ਬਣ ਕੇ, ਮੈਂ ਨਾ ਉਹਨਾਂ ਦੇ ਪਿੰਡ ਦੇ ਮਾਨਸੇ ਮੈਂ ਨਾ ਜਿੰਮ ਦਾ ਰੀਬਨ ਕੱਟਣ ਗਿਆ ਸੀਗਾ। ਮੈਂ ਰੀਬਨ ਕੱਟਣ ਗਿਆ ਤੇ ਮੇਰੇ ਨਾਲ ਦੇ ਕਹਿੰਦੇ ਵੀ ਸਿੱਧੂ ਦੇ ਘਰੇ ਜਾ ਕੇ ਆਉਣਾ। ਮੈਂ ਕਿਹਾ ਯਾਰ ਸਿੱਧੂ ਪਤਾ ਨਹੀਂ, ਕਹਿੰਦੇ ਵੀ ਲੋਕ ਵੀ ਲੋਕ ਕਹਿੰਦੇ ਸਿੱਧੂ ਦੇ ਗੁੱਸਾ ਵੀ ਆਕੜ ਬਹੁਤ ਆ।
ਹੂੰ ਵੀ ਆਕੜ ਆ ਥੋੜੀ ਜਿਹੀ ਨਾ।
ਮੈਂ ਕਿਹਾ ਯਾਰ ਮੈਂ ਲੋਕਾਂ ਦਾ, ਮੈਂ ਕਿਹਾ ਯਾਰ ਉਹ ਕਹਿੰਦਾ ਆਪਾਂ ਚੱਲੀ ਲੋਕਾਂ ਦਾ ਕੀ ਆ, ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਕਹਿੰਦਾ ਕਹਿੰਦੇ ਵੀਰੇ ਨੂੰ ਮਿਲਣਾ। ਉਹ ਬਾਪੂ ਕਹਿੰਦਾ ਵੀ ਸਿੱਧੂ ਕਹਿੰਦਾ ਸ਼ੋਅ ਲਾ ਗਿਆ ਦਿੱਲੀ ਤੋਂ, ਥੱਕਿਆ, ਕਹਿੰਦਾ ਵੀ ਵੀ ਤੁਸੀਂ ਫੇਰ ਕਿੱਦਣ ਆ ਜਾਇਓ। ਫਿਰ ਮੈਂ ਮੈਨੂੰ ਕਹਿੰਦਾ ਤੂੰ ਉੱਤਰ, ਕਹਿੰਦਾ। ਫਿਰ ਮੈਂ ਉਤਰਿਆ, ਬਾਪੂ ਮੈਨੂੰ ਪਛਾਣ ਲਿਆ। ਫਿਰ ਬਾਪੂ ਅੰਦਰ ਗਿਆ ਸਿੱਧੂ ਕੋਲ, Sukha Bouncer ਖੜਾ। ਫਿਰ ਮੈਨੂੰ ਕਹਿੰਦਾ ਅੰਦਰ ਲੈ ਕੇ ਬੁਲਾ ਗਿਆ ਨਾ। ਫਿਰ ਮੈਂ ਅੰਦਰ ਗਿਆ, ਬਹਿ ਗਿਆ। ਮੈਨੂੰ ਕਹਿੰਦਾ ਹਾਂ ਵੀ ਜਾਨ, ਕਹਿੰਦਾ ਕਿਵੇਂ ਆ? ਕਹਿੰਦਾ ਦਿਲੋਂ ਜਾਨ ਨੂੰ ਮਤਲਬ ਜਾਨ ਜਾਨੀ। ਉਹ ਬੰਦੇ ਨੇ ਪਹਿਲਾਂ ਸਨੈਪਚੈਟ ਤੇ ਫੋਟੋ ਪਾਤੀ ਸੀ, ਮਤਲਬ ਮੈਂ ਮੇਰਾ ਚਾਹ ਦਾ ਕੱਪ ਫੜਿਆ ਤੇ ਸਿਆਲ ਦਾ ਮਹੀਨਾ ਸੀਗਾ, ਹੀਟਰ ਚੱਲਦਾ ਸੀ। ਮੈਨੂੰ ਕਹਿੰਦਾ ਹੀਟਰ ਸੇਕ ਪਹਿਲਾਂ, ਕਹਿੰਦਾ ਠੰਡ ਬਹੁਤ ਆ। ਤੇ ਲੋਕਾਂ ਦੀ ਮੈਨੂੰ ਵੀਡੀਓ ਕਾਲ ਆਉਣ ਲੱਗ ਗਏ ਸੀਗੇ WhatsApp ਤੇ, ਜਿਹੜੇ ਮੇਰੇ ਆੜੀ ਨੇ, ਵੀ ਸਿੱਧੂ ਸੁੱਖੇ ਦੇ ਘਰੇ ਬੈਠਾ ਕਿ ਸੁੱਖਾ ਸਿੱਧੂ ਦੇ ਘਰੇ ਬੈਠਾ। ਚਲੋ ਮੈਂ ਉਹ ਮੈਨੂੰ ਉਹ ਹਿਸਾਬ ਨਾਲ ਬਿਠਾਇਆ ਸੀਗਾ ਬੰਦੇ ਨੇ।
ਗੱਲਬਾਤ ਕਰ ਰਹੇ ਸੀ ਸਿੱਧੂ ਮੂਸੇਵਾਲੇ, ਸਿੱਧੂ ਮੂਸੇਵਾਲੇ ਦੇ ਨਾਲ ਕਿੰਨੀ ਵਾਰ ਮੁਲਾਕਾਤ ਹੋਈ ਸੀ?
ਸਿੱਧੂ ਨਾਲ ਵੀਰੇ ਯਾਰ ਮੁਲਾਕਾਤ ਮੇਰਾ ਭਰਾ ਬਣ ਕੇ, ਮੈਂ ਨਾ ਉਹਨਾਂ ਦੇ ਪਿੰਡ ਦੇ ਮਾਨਸੇ ਮੈਂ ਨਾ ਜਿੰਮ ਦਾ ਰੀਬਨ ਕੱਟਣ ਗਿਆ ਸੀਗਾ। ਮੈਂ ਰੀਬਨ ਕੱਟਣ ਗਿਆ ਤੇ ਮੇਰੇ ਨਾਲ ਦੇ ਕਹਿੰਦੇ ਵੀ ਸਿੱਧੂ ਦੇ ਘਰੇ ਜਾ ਕੇ ਆਉਣਾ। ਮੈਂ ਕਿਹਾ ਯਾਰ ਸਿੱਧੂ ਪਤਾ ਨਹੀਂ, ਕਹਿੰਦੇ ਵੀ ਲੋਕ ਵੀ ਲੋਕ ਕਹਿੰਦੇ ਸਿੱਧੂ ਦੇ ਗੁੱਸਾ ਵੀ ਆਕੜ ਬਹੁਤ ਆ।
ਹੂੰ ਵੀ ਆਕੜ ਆ ਥੋੜੀ ਜਿਹੀ ਨਾ।
ਮੈਂ ਕਿਹਾ ਯਾਰ ਮੈਂ ਲੋਕਾਂ ਦਾ, ਮੈਂ ਕਿਹਾ ਯਾਰ ਉਹ ਕਹਿੰਦਾ ਆਪਾਂ ਚੱਲੀ ਲੋਕਾਂ ਦਾ ਕੀ ਆ, ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਕਹਿੰਦਾ ਜਦ ਤੱਕ ਬੰਦੇ ਨੂੰ ਮਿਲਦੇ ਨਹੀਂ, ਕਹਿੰਦਾ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ।
ਹੂੰ ਆ ਮਿਲ ਮਿਲੇ ਤੇ ਹੀ ਪਤਾ ਲੱਗਦਾ ਵੀ ਕਿਹੋ ਜਿਹਾ ਰਵੱਈਆ ਬੰਦੇ ਦਾ।
ਰਵੱਈਆ।
ਹੂੰ
ਅਸੀਂ ਭਾਈ ਚਲੋ ਗੱਡੀ ਉਹਨਾਂ ਦੇ ਘਰੇ ਖੜਾਈ, ਮੇਰੇ ਆੜੀ ਨੇ ਉਤਰੇ ਗੱਡੀ ਚੋਂ, ਕਹਿੰਦਾ ਬਾਪੂ ਜੀ, ਬਾਪੂ ਬਾਹਰ ਆਇਆ, ਕਹਿੰਦੇ ਵੀਰੇ ਨੂੰ ਮਿਲਣਾ। ਉਹ ਬਾਪੂ ਕਹਿੰਦਾ ਵੀ ਸਿੱਧੂ ਕਹਿੰਦਾ ਸ਼ੋਅ ਲਾ ਗਿਆ ਦਿੱਲੀ ਤੋਂ, ਥੱਕਿਆ, ਕਹਿੰਦਾ ਵੀ ਵੀ ਤੁਸੀਂ ਫੇਰ ਕਿੱਦਣ ਆ ਜਾਇਓ।
ਹੂੰ
ਫਿਰ ਮੈਂ ਮੈਨੂੰ ਕਹਿੰਦਾ ਤੂੰ ਉੱਤਰ, ਕਹਿੰਦਾ। ਫਿਰ ਮੈਂ ਉਤਰਿਆ, ਬਾਪੂ ਮੈਨੂੰ ਪਛਾਣ ਲਿਆ। ਫਿਰ ਬਾਪੂ ਅੰਦਰ ਗਿਆ ਸਿੱਧੂ ਕੋਲ, Sukha Bouncer ਖੜਾ। ਫਿਰ ਮੈਨੂੰ ਕਹਿੰਦਾ ਅੰਦਰ ਲੈ ਕੇ ਬੁਲਾ ਗਿਆ ਨਾ। ਫਿਰ ਮੈਂ ਅੰਦਰ ਗਿਆ, ਬਹਿ ਗਿਆ। ਮੈਨੂੰ ਕਹਿੰਦਾ ਹਾਂ ਵੀ ਜਾਨ, ਕਹਿੰਦਾ ਕਿਵੇਂ ਆ? ਕਹਿੰਦਾ ਦਿਲੋਂ ਜਾਨ ਨੂੰ ਮਤਲਬ ਜਾਨ ਜਾਨੀ। ਉਹ ਬੰਦੇ ਨੇ ਪਹਿਲਾਂ ਸਨੈਪਚੈਟ ਤੇ ਫੋਟੋ ਪਾਤੀ ਸੀ, ਮਤਲਬ ਮੈਂ ਮੇਰਾ ਚਾਹ ਦਾ ਕੱਪ ਫੜਿਆ ਤੇ ਸਿਆਲ ਦਾ ਮਹੀਨਾ ਸੀਗਾ, ਹੀਟਰ ਚੱਲਦਾ ਸੀ। ਮੈਨੂੰ ਕਹਿੰਦਾ ਹੀਟਰ ਸੇਕ ਪਹਿਲਾਂ, ਕਹਿੰਦਾ ਠੰਡ ਬਹੁਤ ਆ। ਯਾਨੀ ਕਿ ਉਹਨੇ ਜਦੋਂ ਬੰਦੇ ਨੇ ਸਨੈਪਚੈਟ ਤੇ ਫੋਟੋ ਪਾਈ, ਮੈਨੂੰ ਪਤਾ ਲੱਗਿਆ, ਕਿਉਂਕਿ ਮੈਂ ਸਨੈਪਚੈਟ ਵੀਰੇ ਬਹੁਤ ਘੱਟ ਚਲਾਉਣਾ ਮਤਲਬ। ਤੇ ਉਹਨੇ ਸਨੈਪ ਤੇ ਫੋਟੋ ਪਾਈ, ਮੇਰਾ ਯਾਨੀ ਕਿ ਧਿਆਨ ਸੀਗਾ ਥੋੜਾ ਐ, ਉਹਨੇ ਫੋਟੋ ਐ ਖਿੱਚੀ, ਮੈਨੂੰ ਪਤਾ ਮੇਰੀ ਫੋਟੋ ਖਿੱਚੀ ਉਹਨੇ। ਬਾਪੂ ਮੇਰੇ ਇੱਧਰ ਨਾਲ ਖੜਾ ਤੇ ਲੋਕਾਂ ਦੀ ਮੈਨੂੰ ਵੀਡੀਓ ਕਾਲ ਆਉਣ ਲੱਗ ਗਏ ਸੀਗੇ WhatsApp ਤੇ, ਜਿਹੜੇ ਮੇਰੇ ਆੜੀ ਨੇ, ਵੀ ਸਿੱਧੂ ਸੁੱਖੇ ਦੇ ਘਰੇ ਬੈਠਾ ਕਿ ਸੁੱਖਾ ਸਿੱਧੂ ਦੇ ਘਰੇ ਬੈਠਾ। ਚਲੋ ਮੈਂ ਉਹ ਮੈਨੂੰ ਉਹ ਹਿਸਾਬ ਨਾਲ ਬਿਠਾਇਆ ਸੀਗਾ ਬੰਦੇ ਨੇ। ਤੇ ਕਹਿੰਦਾ ਸਿੱਧੂ ਤੁਹਾਡੇ ਘਰੇ ਆਇਆ? ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਸਿੱਧੂ ਦੇ ਘਰੇ ਬੈਠਾ। ਕਹਿੰਦਾ ਅੱਛਾ, ਕਹਿੰਦਾ ਗੱਲ ਕਰਾਈ। ਉਹ ਮੈਂ ਗੱਲ ਬਾਅਦ ਚੋਂ ਕਰਾਂਗੇ ਯਾਰ। ਮੈਂ ਫਿਰ ਮੈਂ ਫੋਨ ਜਹਾਜ਼ ਤੇ ਲਾਦਾ ਵੀਰੇ, ਮਤਲਬ ਕਾਫੀ ਵੀਡੀਓ ਕਾਲ ਆਉਣ ਲੱਗੇ ਮੈਨੂੰ, ਹਾਂਜੀ ਬਾਹਰੋਂ ਵੀ। ਜਾਨੀ ਸਿੱਧੂ ਨੇ ਵੀਰੇ ਯਾਰ ਭਰਾ ਬਣ ਕੇ ਝੂਠ ਨਹੀਂ ਮਾਰਦਾ ਬਾਈ ਯਾਰ, ਭਰਾ ਨੂੰ ਪ੍ਰਮਾਤਮਾ ਮੈਂ ਕਿਹਾ ਸੱਚੇ ਪਾਤਸ਼ਾਹ ਦੀ ਰੂਹ ਨੂੰ ਬਾਬਾ ਸ਼ਾਂਤੀ ਬਖਸ਼ੇ ਯਾਰ। ਬਹੁਤ ਵੀਰੇ ਯਾਰ ਆਪਾਂ ਨੂੰ ਜਿੰਨੀ ਵਾਰੀ ਮਿਲਿਆ ਬਈ ਪੂਰੀ ਇੱਜ਼ਤ ਨਾਲ ਮਿਲਿਆ ਵੀਰੇ, ਪੂਰਾ ਪਿਆਰ ਨਾਲ। ਦੇਖੋ ਵੀਰੇ ਆਪਾਂ ਨੇ ਕੁਛ ਤੋਂ ਲੈਣਾ ਨਹੀਂ ਤੇ ਨਾ ਆਪਣਾ ਕੋਈ ਹਨਾ ਵੀ ਇੱਕ ਚਲੋ ਪ੍ਰਮਾਤਮਾ ਹੀ ਮਿਹਰ ਕਰਦਾ ਰੂਹ ਨਾਲ ਬਾਬਾ ਜੀ ਹਨਾ। ਚਲੋ ਮੇਰਾ ਪਿਆਰ ਮਿਲਿਆ, ਮੈਂ ਉਹਨਾਂ ਦੇ ਘਰੇ ਪਹੁੰਚਿਆ, ਬਹੁਤ ਇੱਜ਼ਤ ਕਰੀ ਮਾਤਾ ਨੇ ਵੀ ਇੱਜ਼ਤ ਕਰੀ ਵੀਰੇ। ਮੈਂ ਤੈਨੂੰ ਰੋਟੀ ਤੱਕ ਵਿਚਾਰੇ ਨੇ ਬਹੁਤ ਕਹਿੰਦੇ ਮਤਲਬ ਕਾਫੀ ਯਾਰ ਜਦੋਂ ਵੀਰੇ ਮੈਂ ਜਾਣਾ ਆਪਾਂ ਨੂੰ ਵਧੀਆ ਵੀਰੇ ਪਿਆਰ ਨਾਲ ਮਿਲਦੇ ਨੇ। ਤੇ ਬਾਕੀ ਚਲੋ ਪ੍ਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਠੀਕ ਠਾਕ ਰੱਖੇ ਬਾਬਾ ਜੀ ਐਨ। ਬਹੁਤ ਘੈਂਟ ਕਲਾਕਾਰ ਆ ਯਾਰ ਵੀਰੇ। ਪਹਿਲੀ ਗੱਲ ਤਾਂ ਮੇਰਾ ਭਰਾ ਬਣ ਕੇ ਉਹਦੇ ਗਾਣੇ ਇਦਾਂ ਦੇ ਨੇ ਯਾਰ ਵੀ ਯਾਰ ਜਿਹੋ ਜਿਹੀ ਬੰਦਾ ਖੁਰਾਕ ਖਾ ਕੇ ਐਕਸਲ ਆਉਂਦਾ ਨਾ, ਉਨੀ ਐਨਰਜੀ ਮਿਲਦੀ ਹੈ ਜਿਮ ਲਾਉਣ ਦੇ ਪਹਿਲਾਂ ਉਹਦੇ ਗਾਣੇ ਨਾ ਜਦੋਂ ਮੈਂ ਧਿਆਨ ਨਾਲ ਉਹਦੇ ਗਾਣੇ ਦਾ ਨਾ ਕੋਈ ਗੱਲ ਬਣਦੀ ਹੈ।
ਗਾਣਾ ਸੁਣਦੇ ਹੋਏ।
ਤੁਸੀਂ ਤੁਸੀਂ ਵੀ ਹੁਣ ਗਾਣੇ ਸੁਣੇ ਹੋਣੇ ਮੂਸੇ ਵਾਲੇ ਦੇ ਕਈ ਗਾਣੇ, ਵੀ ਉਹਦੇ ਗਾਣੇ ਜਦੋਂ ਜਿੰਮ 'ਚ ਚੱਲਦੇ ਨੇ ਨਾ ਤਾਂ ਬੰਦੇ ਨੂੰ ਐ ਵੀ ਥਕਾਵਟ ਨਹੀਂ ਮਹਿਸੂਸ ਹੁੰਦੀ ਪੂਰਾ ਵੀ ਵੀ ਬੰਦੇ ਦਾ ਮੂਡ
ਬਿਲਕੁਲ। ਐਨਰਜੀ ਮਿਲਦੀ ਹੈ, ਯਾਨੀ ਕਿ ਐਂ ਜੋਸ਼ ਜਿਹਾ ਮਿਲਦਾ ਹੈ।
ਪੂਰਾ ਪੂਰਾ ਜੀ। ਜਿੰਮ ਦੇ ਵਿੱਚ ਗਾਣੇ ਚੱਲਦੇ ਹੋਣ ਨਾ ਸਿੱਧੂ ਦੇ ਤਾਂ ਜਿੰਮ ਦਾ ਪਤਾ ਨੀ ਲੱਗਦਾ ਜਿੰਮ ਲੱਗ ਰਹੀ ਕੀ ਹੋ ਰਿਹਾ, ਜਿੰਨਾ ਮਰਜ਼ੀ ਜ਼ੋਰ ਲਾ ਲੈ ਬਸ ਐਂ ਹੀ ਹੁੰਦਾ ਵੀ ਬਸ। ਸਿੱਧੂ ਦੇ ਗਾਣੇ ਵੀਰੇ ਬਹੁਤ ਮਤਲਬ ਬੰਦੇ ਨੂੰ ਮੋਟੀਵੇਟ ਕਰਦੇ ਨੇ, ਬਹੁਤ ਐਨਰਜੀ ਲਿਆਉਂਦੇ ਨੇ ਤੇ ਉਹਦੀ ਗੱਲਾਂ ਮਿਹਨਤ ਵਾਲੇ ਗਾਣੇ ਨੇ, ਸਟਰਗਲ ਵਾਲੇ ਗਾਣੇ ਨੇ। ਮੁੰਡਾ ਵੀ ਮਿਹਨਤੀ ਸੀਗਾ ਪੂਰਾ ਆਪ, ਉਹ ਵੀ ਤੁਹਾਨੂੰ ਪਤਾ ਕਿੱਥੋਂ ਉੱਠਿਆ।
ਕੋਈ ਗੱਲਬਾਤ ਹੋਈ ਸੀ ਤੁਹਾਡੀ ਵੀ ਤੁਹਾਡੇ ਉਹਨਾਂ ਦੇ ਪ੍ਰੋਜੈਕਟ ਦੇ ਵਿੱਚ ਆਉਣ ਬਾਰੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਜਦੋਂ ਮੁਲਾਕਾਤ ਹੋਈ?
ਨਹੀਂ, ਉਹਨਾਂ ਦੇ ਵੀਰੇ ਉਹਦੇ ਜਿਹੜੇ ਚਾਚੇ ਉਹਨੀ ਨੂੰ ਉਹ ਕਹਿੰਦੇ ਸੀ ਵੀ ਤੈਨੂੰ ਗਾਣੇ 'ਚ ਲਊਗਾ ਵੀ ਤੂੰ ਹੁੰਦਾ ਨਾ ਵੀ ਅਸੀਂ ਅਸੀਂ ਵੀ ਕਿਹਾ ਸੀ ਸੁੱਖੇ ਦਾ ਵੀ ਗੋ ਗਾਣੇ 'ਚ ਕਹਿੰਦਾ ਰੋਲ ਲਓ ਵਧੀਆ ਵੀ ਤੁਸੀਂ ਕਹਿੰਦੇ ਪਿੰਡ 'ਚ ਗੇੜਾ ਗੂੜਾ ਮਾਰਦੇ ਰਿਹਾ ਕਰੋ। ਤੈਨੂੰ ਪਤਾ ਵੀਰੇ ਆਪਣਾ ਵੀ ਇੰਨਾ ਹੁਣ ਹੈ ਨਹੀਂ, ਆਪਾਂ ਇੰਨਾ ਦੂਰ ਜਾਂਦੇ ਭਰਾ ਬਣ ਕੇ, ਆਪਾਂ ਤੈਨੂੰ ਕਹੀਏ ਜਦੋਂ ਆਪਣਾ ਉਧਰ ਕੋਈ ਗੇੜਾ ਹੁੰਦਾ ਸੀਗਾ ਆਪਾਂ ਉਧਰ ਉਦੋਂ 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 ਜਾ ਆਉਂਦੇ ਸੀਗੇ। ਕਦੇ ਸਪੈਸ਼ਲ ਨਹੀਂ ਗਿਆ ਵੀਰੇ ਮੈਂ ਕਦੇ, ਮੈਂ ਤੈਨੂੰ ਹੀ ਕਹਿ ਦਵਾਂ ਨਾ।